ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। life of amandeep ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਮੇਰੀ ਥੋੜ੍ਹੀ ਜਿਹੀ ਆਵਾਜ਼ ਬਦਲੀ ਹੋਈ ਹੈ ਕਿਉਂਕਿ ਮੈਨੂੰ ਬਹੁਤ ਜ਼ਿਆਦਾ ਖੰਘ ਹੋਈ ਪਈ ਆ ਤੇ ਮੇਰੇ ਗਲੇ ਵਿੱਚ ਹੋਈ ਪਈ ਆ ਇਨਫੈਕਸ਼ ਇਨਫੈਕਸ਼ਨ, ਗਲੇ ਵਿੱਚ ਮੇਰੇ ਜ਼ਖਮ ਹੋ ਗਏ। ਤੇ ਲਓ ਜੀ, ਅੱਜ ਇੱਕ ਵੀਡੀਓ, ਨਿਊ ਵੀਡੀਓ ਆਪਾਂ ਹੋਰ ਲੈ ਕੇ ਆਏ ਆ। ਅੱਜ ਤਾਂ ਆਪਣੇ ਪੂਰੀਆਂ ਘਰ ਵਿੱਚ ਰੌਣਕਾਂ ਸ਼ੌਣਕਾਂ ਲੱਗੀਆਂ ਪਈਆਂ ਨੇ ਤੇ ਅੱਜ ਆਪਾਂ ਨੇ ਬਣਾ ਰਹੇ ਹਾਂ ਆਲਸੀ ਦੀਆਂ ਪਿੰਨੀਆਂ ਤੇ ਇੱਧਰ ਬਣ ਰਹੇ ਨੇ ਆਲੂਆਂ ਦੇ, ਨਾ ਸੌਰੀ, ਗੋਭੀ ਵਾਲੇ ਪਰੌਂਠੇ, ਕਿਉਂਕਿ ਅੱਜ ਮਾਸੀ ਆਏ ਸੀਗੇ ਤੇ ਮੈਨੂੰ ਵੀ ਮਿਲ, ਚਲੋ ਮਿਲ ਕੇ ਮਿਲਣਾ ਸੀਗਾ, ਮੈਂ ਵੀ ਮਿਲਣਾ ਸੀ ਮਾਸੀ ਨੂੰ। ਤੇ ਮਾਸੀ ਤੋਂ ਆਪਾਂ ਨੇ ਬਣਵਾਉਣੀਆਂ ਸੀ ਅਲਸੀ ਦੀਆਂ ਪਿੰਨੀਆਂ ਤੇ ਪੂਰਾ ਰੌਲਾ ਰੱਪਾ ਪੈ ਰਿਹਾ, ਰੌਣਕਾਂ ਲੱਗੀਆਂ ਪਈਆਂ ਨੇ, ਸਾਰੇ ਪਾ ਸਾਰੇ ਆਪੋ ਆਪਣੇ ਕੰਮ ਲੱਗੇ ਹੋਏ ਨੇ। ਤੇ ਮੈਂ ਯਾਰ ਮੇਰੇ ਭਰਾ ਲੱਗੇ ਹੋਏ ਸੀ ਅਲਸੀ ਨੂੰ ਪੀਸਣ ਤੇ ਖੁਸ਼ੀ ਯਾਰ ਭਾਬੀ ਲੱਗੇ ਹੋਏ ਸੀਗੇ ਆਲੂ ਗੋਭੀ ਵਾਲੇ ਪਰੌਂਠੇ ਬਣਾਉਣ, ਮਾਸੀ ਯਾਰ ਮੰਮੀ ਲੱਗੇ ਹੋਏ ਸੀ ਅਲਸੀ ਦੀਆਂ ਪਿੰਨੀਆਂ ਦੀ ਤਿਆਰੀ ਕਰਨ। ਤੇ ਪਹਿਲਾਂ ਇਹ ਪਾਇਆ ਸੀਗਾ ਛੋਲਿਆਂ ਦਾ ਆਟਾ, ਉਹਨੂੰ ਭੁੰਨਿਆ ਤੇ ਭੁੰਨ ਕੇ ਫਿਰ ਬਾਅਦ 'ਚ ਉਹਦੇ ਵਿੱਚ ਪਾਉਣੀਆਂ ਨੇ ਅਲਸੀ ਤੇ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਭੁੰਨਣਾ ਸੀ। ਤੇ ਇਹ ਦੋਨੇ ਭੈਣਾਂ ਲੱਗੀਆਂ ਹੋਈਆਂ ਨੇ ਭੁੰਨ ਭੁੰਨਣ। ਮੈਂ ਮੰਮੀ ਤੇ ਮਾਸੀ ਦੀ ਸ਼ਾਰਟ ਵੀਡੀਓ ਪਾਈ ਸੀ, ਜੇਕਰ ਤੁਸੀਂ ਨਹੀਂ ਦੇਖੀ ਤਾਂ ਪਲੀਜ਼ ਜ਼ਰੂਰ ਜਾ ਕੇ ਚੈੱਕ ਕਰਿਓ, ਜ਼ਰੂਰ ਦੇਖਿਓ। ਤੇ ਦੋਨਾਂ ਭੈਣਾਂ ਲਈ ਇੱਕ ਪਿਆਰ ਜਿਹਾ ਕਮੈਂਟ ਕਰ ਦਿਓ ਤੇ ਇੱਕ ਲਾਈਕ ਕਰ ਦਿਓ। ਤੇ ਦੇਖੋ, ਮੇਰੀ ਮਾਸੀ ਔਰ ਮੇਰੀ ਮੰਮੀ ਵਿੱਚ ਬਹੁਤ ਜ਼ਿਆਦਾ ਪਿਆਰ ਆ। ਮੰਮੀ ਨੇ ਕੇਰਾਂ ਕਿਹਾ ਸੀ ਵੀ ਆ ਕੇ ਮੇਰੇ ਪਿੰਨੀਆਂ ਬਣਾ ਕੇ ਜਾ ਅਲਸੀ ਦੀਆਂ, ਤੇ ਮਾਸੀ ਦੇਖੋ ਜਦੀ ਆ ਗਏ ਸੀ। ਤੇ ਚਲੋ ਜੀ, ਹੁਣ ਇਹ ਬਸ ਆਟੇ ਦੇ ਵਿੱਚ ਆਪਾਂ ਨੇ ਅਲਸੀ ਰਲਾਤੀ ਤੇ ਸ਼ੱਕਰ ਰਲਾਤੀ ਤੇ ਹੋਰ ਜਿਹੜੇ ਸੁੱਕੇ ਮੇਵੇ ਪਾਉਣੇ ਸੀ ਉਹ ਰਲਾਤੇ। ਤੇ ਚਲੋ ਹੁਣ ਇਹਨਾਂ ਦੀ ਆਪਾਂ ਵੱਟਾਂਗੇ ਪਿੰਨੀਆਂ, ਤੇ ਜੇ ਤੁਸੀਂ ਖਾਣੀਆਂ ਨੇ ਤਾਂ ਆ ਜਾਓ। ਤੇ ਫਿਰ ਬਾਅਦ 'ਚ ਆਪਾਂ ਨੇ ਇਹ ਮੰਮੀ ਨੇ ਬਣਵਾਈਆਂ ਸੀ ਆਪਦੇ ਵਾਸਤੇ ਤੇ ਮੈਂ ਬਣਾਈਆਂ ਨੇ ਆਪਣੇ ਵਾਸਤੇ ਚੌਲਾਂ ਦੀਆਂ ਪਿੰਨੀਆਂ ਖੋਆ ਪਾ ਕੇ। ਤੇ ਚਲੋ ਜੀ, ਪਹਿਲਾਂ ਆਪਾਂ ਵੱਟ ਲੈਂਦੇ ਅਲਸੀ ਦੀਆਂ ਪਿੰਨੀਆਂ ਤੇ ਫਿਰ ਬਾਅਦ 'ਚ ਕਰਾਂਗੇ ਆਪਣੇ ਚੌਲਾਂ ਦੀ ਤਿਆਰੀ। ਫਿਰ ਮਾਸੀ ਜਾਂਦੀ ਜਾਂਦੀ ਸਾਡੀਆਂ ਚੌਲਾਂ ਦੀਆਂ ਪਿੰਨੀਆਂ ਵੀ ਬਣਾ ਕੇ ਸੀ ਤੇ ਚਲੋ ਵਧੀਆ ਜੀਅ ਲੱਗਿਆ ਹੋਇਆ ਸੀ ਤੇ ਨਾਲੇ ਗੱਲਾਂ ਬਾਤਾਂ ਕਰਦੇ ਰਹੇ, ਨਾਲੇ ਦੋ ਤਰ੍ਹਾਂ ਦੀਆਂ ਅਸੀਂ ਬਣਾ ਲਈਆਂ ਪਿੰਨੀਆਂ। ਤੇ ਚਲੋ ਜੀ, ਹੁਣ ਆਪਾਂ ਸਾਰੇ ਲੱਗ ਕੇ ਪਿੰਨੀਆਂ ਵੱਟ ਦਿੰਦੇ ਹਾਂ ਅਲਸੀ ਦੀਆਂ।
ਲੈਂਦੇ ਨੇ।
ਹਾਂ।
ਮੈਂ ਵੀ ਦੇਖੀ ਆ ਵੀਡੀਓ ਕੱਢ ਕੇ ਇਹਨਾਂ ਦੀ।
ਨਹੀਂ, ਇੰਨਾ ਕੁ ਪਾਣੀ ਪਾ ਕੇ ਨਾ।
ਅੱਗ ਚੱਲਦੀ ਆ।
ਲੋ।
ਉਹ ਚੱਲਦੀ ਤਾਂ ਦਾਦੀ ਅੱਜ ਲਾਇਓ। ਗੇਮ ਖੇਡਦੇ ਸੀ ਉਹ ਸਾਈਡ ਹੋਇਓ।
ਮਿੱਠਾ ਦੇਖ ਲਓ ਫਿਰ, ਹੋਰ ਉਹ ਖੰਡ ਜੀ ਪਈ ਆ ਥੋੜੀ ਜਿਹੀ ਖੰਡ ਘੱਟ ਨਹੀਂ ਜਾਂ ਚਮਚਾ ਭਰ ਕੇ। ਪਤਾ ਨਹੀਂ ਸ਼ੱਕਰ ਕਰਕੇ ਨਹੀਂ ਬਣਦੀਆਂ ਹੋਣੀਆਂ। ਮੈਨੂੰ ਤਾਂ ਲੱਗਦਾ ਸ਼ੱਕਰ ਕਰਕੇ ਨਹੀਂ ਬਣਦੀਆਂ, ਚੀਨੀ ਨਾਲ ਤਾਂ ਵਧੀਆ ਜੁੜਦੀਆਂ ਨੇ।
ਚੀਨੀ ਪਾਉਣੀ ਵਧੀਆ ਝਾੜ ਦਿੰਦੀ, ਸ਼ੱਕਰ ਵਾਲੀ ਸੁੱਕੀ ਹੁੰਦੀ ਆ।
ਹੋਰ।
ਥੋੜ੍ਹੀਆਂ ਹੀ ਵੱਢ ਲਓ, ਬਾਕੀ ਪੰਜੀਰੀ ਜੀ।
ਜਿੰਨੀਆਂ ਕੁ ਬਣਦੀਆਂ ਨੇ ਬਣਾ ਲੈਂਦੇ ਆ, ਬਾਕੀ ਦੀ ਪੰਜੀਰੀ।
ਹਾਂ, ਬਾਕੀ ਪੰਜੀਰੀ ਰੱਖ ਲਿਓ। ਇਹਦੇ ਵਿੱਚ ਆਹੀ ਬਾਹਲਾ ਤੁਹਾਡਾ ਨਿਚੋੜਿਆ ਪਿਆ।
ਇਹ ਤਾਂ ਅੱਧੇ ਪੈ ਜੀ ਉਹ ਇੰਨੇ ਚੋੜ ਦੇ ਵਿੱਚ ਡੱਬੇ ਨਾਲੇ।
ਨਹੀਂ, ਉਹ ਵਿੱਚੋਂ
ਉਹ ਨਹੀਂ ਨਾ ਗਰਮ ਗਰਮ ਨਹੀਂ ਹੋਇਆ ਹੈਗਾ।
ਇਹ ਤਾਂ ਮੈਂ ਖੰਡ ਲਿਆਇਆ ਕਰੂੰਗੀ ਜੇ ਇੱਕ ਅੱਧੀ ਵਾਰ ਬਣਾਉਣੀ ਆ ਹੁਣ।
ਹੋਰ
ਮੈਂ ਤੇਰੇ ਕਹੇ ਤੇ ਸ਼ੱਕਰ ਲੈ ਲਈ।
ਤੂੰ ਕਹਿੰਦੀ ਗੁੜ ਪਾਉਣਾ, ਮੈਂ ਗੁੜ ਨਹੀਂ ਲੈਣਾ, ਸ਼ੱਕਰ ਲੈ ਲਾ।
ਗੁੜ ਤਾਂ ਚਾਸ ਜੀ ਬਣਾ ਬਣਾ ਕੇ ਪੈ ਪੈ ਜਾਂਦੀ ਆ।
ਰਾਤ ਭਾਈ ਮੈਂ ਮੱਕੀ ਦੀਆਂ ਰੋਟੀਆਂ ਬਣਾਈਆਂ, ਮੈਂ ਰੋਟੀ ਦੋ ਖਾ ਲਈ ਹੈਗੀ, ਸਾਢੇ ਤਿੰਨ ਰੋਟੀਆਂ ਖਾ ਗਈ ਸਵਾਦ ਚ।
ਸਾਗ ਨਾਲ।
ਨਾ, ਗੋਭੀ ਸਬਜ਼ੀ ਸੀ, ਆਲੂ ਗੋਭੀ ਗਾਜਰਾਂ ਦੀ।
ਮੇਰੇ ਆ ਮੈਨੂੰ ਦੇਤੀ ਸੀ, ਮੈਂ ਇੱਕ ਕੋਟੀ ਪਹਿਲਾਂ ਲਈ, ਫੇਰ ਲਈ ਇੱਕ ਉਹ ਦੀਪਾ ਲੈ ਗਈ, ਇੱਕ ਮੈਨੂੰ ਮੋਨੀ ਦੀ ਨਣਦ ਨੇ ਬੁਣ ਕੇ ਭੇਜੀ। ਮੈਨੂੰ ਤਾਂ ਕੋਈ ਐ ਵੀ ਨਹੀਂ ਬੁਣ ਕੇ ਦਿੰਦਾ, ਮੈਨੂੰ ਤਾਂ ਇਹ ਮੇਰੇ ਕੰਨੀ ਦੇਖਦੀਆਂ ਨੇ ਵੀ ਸਾਨੂੰ ਬੁਣ ਕੇ ਦੇਵੇ।
ਇੱਕ ਮੋ ਗੁੱਡਦੀਆਂ ਨੇ ਰਹਿੰਦੇ ਨੇ। ਹੁਣ ਤੂੰ ਵੀਡੀਓ ਬਣਾਉਣ ਲੱਗੀ।
ਉਹ ਕਹਿੰਦਾ ਟਾਈਮ ਤਾਂ ਲੱਗੂਗਾ ਹੀ, ਕਹਿੰਦਾ ਮੈਂ ਅ, ਰਵੀ ਦੀ ਦੁਕਾਨ ਤੇ ਆਇਆ ਹਲੇ ਕੋਟੀ ਦੇਖਦਾ। ਅਰਮਾਨ ਫੜਾਈ ਮੈਨੂੰ। ਮੈਂ ਕਿਹਾ ਜ਼ਿਆਦਾ ਤੇਜ਼ ਨਾ ਫਿਰ ਨਾ ਆਟਾ ਮੱਚਣ ਲੱਗ ਜੂ ਥੱਲੇ, ਐ ਮਿੱਠੀ ਜਿਹੀ ਅੱਗ ਠੀਕ ਆ।
ਮੱਖੀਆਂ ਆ ਗਈਆਂ, ਇੱਕ ਜਣਾ ਮੱਖੀਆਂ ਝੱਲੋ ਬਹਿ ਕੇ।
ਧੁੱਪੇ 'ਚ ਮੱਖੀਆਂ ਲੱਗਦੀਆਂ ਨੇ।
ਸ਼ਾਲ ਦੇਖੀ ਕਿਹੋ ਜਿਹਾ ਬੁੜੀਆਂ ਵਾਲਾ।
ਉਹ ਬੁੜੇ ਹੀ ਆ ਸੀ ਉਹਨਾਂ ਦਾ।
ਆ ਸ਼ੱਕਰ ਕਰਕੇ ਆਉਂਦੀਆਂ ਨੇ ਹਨਾ।
ਪਤਾ ਨਹੀਂ ਕਦ ਉਮਰ ਜੀ ਨਿਕਲ ਗਈ ਜਾ ਦੀ ਹਨਾ ਬਣੇ, ਆਹ ਉਮਰ ਕੱਢਣੀ ਬਹੁਤ ਔਖੀ ਹੈ। ਆਈ ਨਹੀਂ ਹੈਗਾ ਵੀ ਉਹਨਾਂ ਦੀ ਆਹ ਪੂੰਛਾਂ ਜੀਆਂ ਤੋੜ ਦੇਵਾਂ, ਦੱਸ ਫੜ।
ਲੈ ਜਦ ਤੱਕ ਕਹਿੰਦੀ ਨਾ ਨਾ ਬਸ ਕੋਈ ਨਾ।
ਮੈਂ ਤੈਨੂੰ ਐਂ ਥੋੜੀ ਕਹਿ ਸੀਗਾ ਵੀ ਪੂੰਛਾਂ ਜੀਆਂ ਹੈਗੀਆਂ ਨੇ ਕਿ ਨਹੀਂ। ਡੱਕੇ ਜੇ ਤਾਂ ਤੋੜਨੀ ਸੀਗੇ।
ਤੇ ਚਲੋ ਜੀ, ਲਓ ਮੇਰੀਆਂ ਵੀ ਚੌਲਾਂ ਦੀਆਂ ਪਿੰਨੀਆਂ ਬਣ ਕੇ ਤਿਆਰ ਹੋ ਗਈਆਂ। ਤੇ ਇਹਨਾਂ ਵਿੱਚੋਂ ਵੀ ਪਾਇਆ ਸੀ ਮੈਂ ਚੌਲਾਂ ਦਾ ਆਟਾ, ਖੋਆ, ਦੁੱਧ ਤੇ ਥੋੜ੍ਹੇ ਜਿਹੇ ਸੁੱਕੇ ਮੇਵੇ ਤੇ ਥੋੜ੍ਹੇ ਜਿਹੇ ਆਟੇ ਵਿੱਚ ਮੈਂ ਰਲਾ ਲਈ ਸੀ ਅਲਸੀ। ਤੇ ਚਲੋ ਜੀ, ਇਹ ਮੇਰੀਆਂ ਮਿਕਸ ਜਿਹੀਆਂ ਪਿੰਨੀਆਂ ਬਣ ਕੇ ਤਿਆਰ ਹੋ ਗਈਆਂ। ਤੇ ਹੁਣ ਮਾਸੀ ਨੇ ਜਾਣਾ ਸੀਗਾ ਵਾਪਸ, ਕਿਉਂਕਿ ਠੰਡ ਵੀ ਬਹੁਤ ਹੋਈ ਪਈ ਸੀ। ਦੇਖੋ ਮਾਸੀ ਸਾਨੂੰ ਬਾਏ ਕਰਦੀ ਹੈ ਸਾਰਿਆਂ ਨੂੰ। ਤੇ ਚਲੋ ਜੀ ਠੀਕ ਆ, ਆਪਣੀਆਂ ਪਿੰਨੀਆਂ ਬਣ ਕੇ ਤਿਆਰ ਨੇ। ਤੇ ਚਲੋ ਹੁਣ ਕੱਲ੍ਹ ਨੂੰ ਦੇਖਦੇ ਹਾਂ ਅਸੀਂ ਵੀ ਹੁਣ ਤਿਆਰੀ ਖਿੱਚਦੇ ਹਾਂ ਆਪਣੇ ਘਰ ਵੱਲ ਨੂੰ। ਤੇ ਦੇਖੋ ਕਿੰਨੀਆਂ ਵਧੀਆ ਲੱਗਦੀਆਂ ਸੀ, ਗਰਮ ਗਰਮ ਸੀ, ਐਂ ਜੀ ਕਰਦਾ ਸੀ ਵੀ ਹੁਣੀ ਚੱਕ ਕੇ ਖਾ ਲਈਏ। ਤੇ ਚਲੋ ਫਿਰ ਮੰਮੀ ਨੇ ਨਾ ਸਾਂਭ ਕੇ ਉਹ 'ਚ ਰੱਖਤੀਆਂ ਸੀ, ਥੋੜ੍ਹੀਆਂ ਠੰਡੀਆਂ ਹੋ ਗਈਆਂ ਸੀ ਕਿਉਂਕਿ ਹਵਾ ਵੀ ਚੱਲਦੀ ਸੀ, ਠੰਡ ਸੀ, ਇੰਨੀ ਧੁੱਪ ਵੀ ਨਹੀਂ ਸੀ ਉਹਦੇ ਕਰਕੇ। ਤੇ ਚਲੋ ਥੋੜ੍ਹੀਆਂ ਠੰਡੀਆਂ ਹੋ ਗਈਆਂ ਸੀ, ਮੰਮੀ ਨੇ ਅੱਧੀਆਂ ਕੱਢ ਕੇ ਬਾਲਟੀ ਵਿੱਚ ਪਾਤੀਆਂ ਅਤੇ ਬਾਕੀ ਜਿਹੜੀਆਂ ਥੋੜ੍ਹੀਆਂ ਗਰਮ ਸੀ ਉਹ ਅਸੀਂ ਪਰਾਤ ਵਿੱਚ ਰੱਖਤੀਆਂ। ਅਤੇ ਦੇਖੋ ਜੀ ਸਾਡੀ ਮਾਸੀ ਮਾਸੀ ਭਾਣਜੀ ਦੀ।
ਐ ਨਹੀਂ ਰੱਖਦਾ ਹੁੰਦਾ।
ਨਹੀਂ, ਐ ਬੁਰਾ ਲੱਗਦਾ।
ਪਹਿਲਾਂ ਕੜਾਹੀ ਤੇ ਰੱਖਿਆ ਹੁੰਦਾ ਮੋਢੀ ਮਾਰਿਆ।
ਲੈ ਬਈ, ਕਰ ਸਾਡੀ ਫੋਟੋ।
ਓਏ, ਉਹ ਤਸਲਾ ਨਹੀਂ ਚੱਕਿਆ ਉੱਥੋਂ, ਉਹਦਾ ਹੈ ਹੀ ਆਪਣੀ ਖਾਣ ਦਾ ਵੀ।
ਕਰ ਜਾ, ਨਾਰਮਲ ਜੇ ਹੋ ਜਾਓ।
ਰੁਕ ਜਾ ਭੂਆ ਜੀ, ਹਾਸੀ ਆਉਂਦੀ ਹੈ, ਮਾੜਾ ਜਿਹਾ ਕਰ ਲਾਂ।
ਨਾਲ ਨਾਲ ਹੋ ਜਾਊ।
ਬਣੀ ਖਿੱਚੀ ਗਈ।
ਚਲੋ ਜੀ।
ਹਰਮਨਾ ਫੜੀ ਵੀ ਤੇ ਆਈ ਚੱਲਦੀ ਹੈ ਵੀਡੀਓ। ਮੈਂ ਬੈਠਾ ਹੁਣ ਗੋਦੀ 'ਚ।
ਆ ਜਾ ਆ ਜਾ ਆ ਜਾ, ਲੈ ਆਏ ਨਹੀਂ ਅਸੀਂ। ਆ ਜਾ।
ਲੱਤ ਨੂੰ ਸਾਰਾ।
ਮੈਂ ਤਾਂ ਲੱਤਾਂ ਨੂੰ ਆਰਾਮ ਆਊਗਾ, ਵਜਨ ਜਿੰਨਾ ਮਰਜ਼ੀ ਧਰਾ ਲਾ ਲੱਤਾਂ ਦੇ।
ਦਾਦੀ ਜੀ, ਐਂ ਕਰੋ, ਤਲ ਤਸਲੇ ਚ ਰੋੜਾ ਰੱਖ ਕੇ ਰੱਖ ਲਈਏ।
ਆਹੋ, ਦਿਮਾਗ ਰੱਖਦਾ
ਹਰਮਨ ਖੜ ਜਾ, ਮੇਰੀ ਐ ਮਾਸੀ ਦੀ ਫੋਟੋ ਖਿੱਚੀ, ਮੈਂ ਮਾਸੀ ਦੀ ਗੋਦੀ 'ਚ।
ਆ ਕਰਦਾ ਇੱਧਰ ਨੂੰ ਬਚਾਓ ਬੜਾ ਸਰ।
ਤੇ ਜੇ
ਮਾਸੀ ਦੀ ਗੋਦੀ 'ਚ ਬੈਠਦੇ ਆ, ਦੇਖਾਂਗੇ ਬਿਠਾ ਸਕੋ ਮਾਸੀ ਨੂੰ।
ਲਓ ਬਾਪੂ ਆਏ ਕਿਉਂ ਮੈਂ ਤਾਂ ਲੱਤਾਂ 'ਚ ਸੇਕ ਨਿਕਲੂ ਸਮਾਂ।
ਖਿੱਚੀ।
ਹੈ ਤਾਂ ਨਹੀਂ ਬਾਹਲਾ ਭੱਜਣਾ ਹੈ ਤਾਂ ਨਹੀਂ ਹੁਣ।
ਆ ਵੀਡੀਓ ਨਾ, ਮੈਨੂੰ ਤਾਂ ਲੱਗਦਾ ਨਹੀਂ ਜਮੇ ਨਹੀਂ। ਮੈਂ ਤਾਂ ਵਜਨ ਬਹੁਤ ਝੱਲ ਲੈਂਦੀ ਹਾਂ, ਜਿੰਨਾ ਮਰਜ਼ੀ ਹੋਵੇ।
ਘੱਟ ਬਸ ਫੇਰ ਤਾਂ ਫੇਰ ਤਾਂ ਚਾਹ ਛੱਡੀ ਦਾ ਫਾਇਦਾ ਹੋ ਗਿਆ।
ਸੇਕ ਸੇਕ ਦੀ
ਲਈਆਂ ਸੀਗੀਆਂ ਇਹਦੇ ਰਤਨ ਦਿਓ ਇੱਕ ਬਰਾਊਨ ਜੀ ਕੇ ਹਨਾ।
ਜੇਬਾਂ ਹੈਗੀਆਂ ਨੇ ਉਹਦੇ ਕੋਲ? ਜੇਬਾਂ ਨਹੀਂ ਹੈਗੀਆਂ ਉਹਦੇ ਤਾਂ।
ਬਿਨਾਂ ਜੱਬਾਂ ਇਹ ਵੀ ਗੱਲ
ਅਤੇ ਚਲੋ ਜੀ ਆਪਣੀ ਹੁਣ ਮਾਸੀ ਜਾ ਰਹੇ ਨੇ। ਮਾਸ ਮੇਰੀ ਮਾਸੀ ਦਾ ਨਾ ਇੰਨਾ ਵਧੀਆ ਸੁਭਾਅ, ਮੇਰੇ ਬੱਚੇ ਵੀ ਮਾਸੀ ਨੂੰ ਬਹੁਤ ਪਸੰਦ ਕਰਦੇ ਨੇ। ਮਾਸੀ ਦਾ ਇੰਨਾ ਵਧੀਆ ਸੁਭਾਅ, ਮਾਸੀ ਸਾਡੇ 'ਚ ਆ ਕੇ ਨਾ ਸਾਡੇ ਵਰਗੀ ਰਲ ਜਾਂਦੇ ਨੇ। ਦੇ ਦੇਖਿਆ ਤੁਸੀਂ ਸਾਡੀ ਮੌਜ ਮਸਤੀ, ਮੇਰੀ ਮਾਸੀ ਨੇ ਮੈਨੂੰ ਵੀ ਗੋਦੀ 'ਚ ਬਿਠਾ ਕੇ ਫੋਟੋ ਖਿੱਚੀ ਆ। ਅਤੇ ਦੇਖੋ ਸਾਡੀ ਮਾਸੀ ਸਾਡਾ ਬਹੁਤ ਪਿਆਰ ਕਰਦੀ ਆ, ਮਾਸੀ ਦਾ ਵੀ ਸੁਭਾਅ ਬਹੁਤ ਵਧੀਆ, ਸਾਨੂੰ ਬਹੁਤ ਪਿਆਰੀ ਆ ਇਹ ਸਾਡੀ ਮਾਸੀ। ਅਤੇ ਚਲੋ ਜੀ ਹੁਣ ਮਾਸੀ ਘਰ ਨੂੰ ਜਾਂਦੇ ਸੀ, ਅਸੀਂ ਸਾਰੇ ਮਿਲਣ ਨੂੰ ਖੜ੍ਹੇ ਸੀਗੇ ਅਤੇ ਮੈਂ ਤਾਂ ਫਿਰ ਮੇਰੀ ਮਾਸੀ ਨੂੰ ਗਲ ਲੱਗ ਕੇ ਘੁੱਟ ਕੇ ਮਿਲੀ, ਕਿਉਂਕਿ ਨਾ ਘਰ ਦੀਆਂ ਜ਼ਿੰਮੇਵਾਰੀਆਂ ਟੈਨਸ਼ਨਾਂ ਕਰਕੇ ਜਾਇਆ ਹੀ ਨਹੀਂ ਜਾਂਦਾ ਹੈਗਾ। ਨਾਲੇ ਮਾਸੀ ਸਾਡੇ ਕੋਲ ਬਿਲਕੁਲ ਨੇੜੇ ਆ। ਅਤੇ ਚਲੋ ਜੀ ਆਪਾਂ ਇੱਕ ਵਾਰੀ ਜ਼ਰੂਰ ਮਾਸੀ ਨੂੰ ਮਿਲਣ ਜਾਵਾਂਗੇ। ਅਤੇ ਹੁਣ ਮਾਸੀ ਮੇਰਾ ਭਰਾ ਹੀ ਛੱਡ ਕੇ ਆਊਗਾ ਮਾਸੀ ਨੂੰ, ਕਿਉਂਕਿ ਫਿਰ ਨਾ ਮਾਸੀ ਨੂੰ ਕਵੇਲਾ ਹੋ ਜੂ ਜਾਂਦੀ ਨੂੰ। ਅਤੇ ਦੇਖੋ ਸਾਡਾ ਮਾਸੀ ਭਾਣਜੀ ਦਾ ਪਿਆਰ ਦੇਖੋ ਬਹੁਤ, ਮਾਸੀ ਸਾਡਾ ਬਹੁਤ ਕਰਦੀ ਆ, ਮਾਸੀ ਨਾ ਉਰੇ ਆ ਕੇ ਸਾਡੇ ਵਰਗੀ ਹੋ ਜਾਂਦੀ ਆ। ਅਤੇ ਚਲੋ ਜੀ ਹੁਣ ਮਾਸੀ ਆਪਣੇ ਘਰ ਨੂੰ ਜਾਣਗੇ ਅਤੇ ਬਹੁਤ ਰੌਣਕ ਲੱਗੀ ਹੋਈ ਸੀ। ਅਤੇ ਚਲੋ ਫਿਰ ਬਾਅਦ 'ਚ ਅਸੀਂ ਸਾਰੇ ਚੁੱਪ ਕਰਕੇ ਜੇ ਬੈਠ ਗਏ, ਫਿਰ ਤਾਂ ਬਾਅਦ 'ਚ ਮੇਰਾ ਵੀਡੀਓ ਬਣਾਉਣ ਨੂੰ ਵੀ ਨਹੀਂ ਜੀਅ ਕਰਿਆ ਹੈਗਾ। ਫਿਰ ਮੈਂ ਸ਼ਾਮ ਜਿਹੀ ਨੂੰ ਥੋੜ੍ਹੀ ਜਿਹੀ ਬਣਾਈ ਸੀ। ਅਤੇ ਚਲੋ ਜੀ ਜੇ ਤੁਹਾਨੂੰ ਵੀ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਜ਼ਰੂਰ ਕਮੈਂਟ ਕਰਕੇ ਦੱਸਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ। ਅਤੇ ਚਲੋ ਜੀ ਹੁਣ ਆਪਾਂ ਮਾਸੀ ਨੂੰ ਭੇਜ ਦਿੰਦੇ ਹਾਂ।
ਲਾਤਾ ਸੀ ਇੱਕ ਸਾਡੀ ਬੇਲ ਲਿਆਤੀ ਹੋਈ ਆ, ਉਹਦੇ ਤੇ ਨਾ ਜਿਹੜਾ ਮਾਤਾ ਤੇ ਉਹ ਕਰਾ।
ਨਿਆਣਾ ਦੇਵੀਆਂ ਇੱਕ ਦੇਵੀਆਂ ਵਰਗੀ ਉਹ ਹੁੰਦੀ ਆ, ਐਡਾ ਫੁੱਲ ਲੱਗਦਾ ਉਹਦੇ ਤੇ।
ਹਾਂ। ਅੱਛਾ।
ਉਹ ਜਿੱਧਰ ਨੂੰ ਕਿਤੇ ਧੁੱਪ ਧੁੱਪੀ ਜਾਊਗੀ, ਉਹ ਵੱਧ ਜਾਂਦੀ ਆ। ਜੇ ਤੇਰੇ ਕੋਲ ਬੀ ਪਿਆ ਹੋਇਆ, ਮੈਂ ਬੀ ਭੇਜੂ।
ਭੇਜ ਦਿਓ।
ਹਾਂ, ਭੇਜੂਗੀ ਮੈਂ ਤੇਰੇ।
ਮੇਰੇ ਵੀ ਤਾਂ ਮੇਰੇ
ਨਰਮ ਹੈਗੀ ਆ ਜਿਵੇਂ ਟਾਹਲੀ ਦੇ ਪੱਤੇ ਹੁੰਦੇ ਨੇ, ਇੱਕ ਇੱਕ ਦੇ ਲੱਗਦੇ।
ਚਲੋ।
ਚੱਲ ਤੂੰ ਕੋਟੀ ਭੇਜ ਦੀ ਯਾਦ ਨਾਲ, ਦੇਖ ਲੂੰ ਮੈਂ। ਚੱਲ ਬੀ ਭੇਜ।
ਬਾਏ।
ਰਹਿ ਗਏ ਆ, ਰਹਿ ਗਏ ਆ, ਮਗਰ ਆ ਜਾਂਗੇ ਲੈ ਕੇ।
ਉਹ ਫੁੱਲ ਬੂਟੇ ਚੱਕ।